ਲਓ ਦੋਸਤੋ, ਆਹ ਜ਼ਮੀਨ ਹੈ, ਬਹੁਤ ਹੀ ਵਧੀਆ। ਸ਼ਾਮ ਦੇ ਠੰਡੇ ਮੌਸਮ 'ਚ ਤੁਹਾਨੂੰ ਇਸ ਬਾਰੇ ਜਾਣਕਾਰੀ ਦੇ ਰਹੇ ਹਾਂ। ਬਿਲਕੁਲ ਸ਼ਾਮ ਢਲੀ ਹੋਈ ਹੈ। ਇਹ ਆਹ ਜ਼ਮੀਨ ਹੈ, ਪੰਜ ਕਿੱਲੇ ਜ਼ਮੀਨ ਵਿਕਾਊ ਹੈ। ਆਹ ਸੜਕ ਦੇ ਉੱਤੇ ਦੋ ਕਿੱਲੇ ਸੜਕ ਤੇ ਮੱਥਾ ਲੱਗਦਾ ਹੈ ਤੇ ਇੱਧਰ ਵੀ ਪਈ ਹੈ ਤੇ ਆਪਾਂ ਵੇਖੀਏ ਤਾਂ ਦੂਜੇ ਪਾਸੇ ਵੀ ਪਈ ਲੱਗਦੀ ਹੈ। ਦੋ ਕਿੱਲੇ ਮੱਥਾ ਤੇ ਪੰਜ ਕਿੱਲੇ ਤੋਂ ਉੱਪਰ ਜ਼ਮੀਨ ਵਿਕਾਊ ਹੈ। ਤੇ ਉਹ ਸਾਹਮਣੇ ਮੋਟਰ ਦਿਖਾਈ ਦੇ ਰਹੀ ਤੁਹਾਨੂੰ, ਉਹ ਮੋਟਰ ਹੈ ਤੇ ਉਹ 'ਚ ਤੀਜਾ ਹਿੱਸਾ ਹੈ। ਇਹ ਜ਼ਮੀਨ ਹੈ ਜਿਹੜੀ ਰਾਜਿਆਣਾ ਤੇ ਕਹਿ ਸਕਦੇ ਆ ਕੋਟਲਾ ਮੇਹਰ ਸਿੰਘ ਦੇ ਨੇੜੇ ਆ। ਜੇ ਕਿਸੇ ਸੱਜਣ ਨੇ ਇਹ ਜ਼ਮੀਨ ਖਰੀਦਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਬਹੁਤ ਹੀ ਸ਼ਾਨਦਾਰ ਟੱਕ ਹੈ, ਪੰਜ ਕਿੱਲੇ ਤੋਂ ਉੱਪਰ ਆ। ਦੇਖੋ ਝੋਨਾ ਲੱਗਿਆ ਹੋਇਆ ਤੇ ਉਹ ਮੋਟਰ ਸਾਹਮਣੇ ਤੇ ਆਹ ਮੇਨ ਜਿਹੜੀ ਲਿੰਕ ਰੋਡ ਸੜਕ ਜਾਂਦੀ ਹੈ, ਲਿੰਕ ਰੋਡ ਦੇ ਉੱਤੇ ਇਹ ਜ਼ਮੀਨ ਹੈ। ਦੋ ਪਈਆਂ ਦੇ ਵਿਚਕਾਰ ਕਿਸੇ ਨਾਲ ਕੋਈ ਸਮੱਸਿਆ ਨਹੀਂ, ਬਸ ਪਿਛਲੇ ਪਾਸੇ ਵਾਟਰ ਲੱਗਦੀ ਹੈ ਤੇ ਕੋਈ ਵਾਟਰ ਦਾ ਚੱਕਰ ਨਹੀਂ। ਮੋਟਰ ਦਾ ਪਾਣੀ ਬਹੁਤ ਹੈ ਤੇ ਕੱਸੀ ਦਾ ਪਾਣੀ ਵੀ ਇੱਥੇ ਹੈਗਾ। ਬਹੁਤ ਹੀ ਸ਼ਾਨਦਾਰ ਟੱਕ ਹੈ। ਜਿਸ ਕਿਸੇ ਨੇ ਇਹ ਜ਼ਮੀਨ ਖਰੀਦਣੀ ਹੋਵੇ ਤਾਂ ਉਹ ਸੰਪਰਕ ਕਰ ਸਕਦਾ। ਬਹੁਤ ਹੀ ਸ਼ਾਨਦਾਰ ਜ਼ਮੀਨ ਹੈ, ਬਹੁਤ ਹੀ ਵਾਜਬ ਰੇਟ ਤੇ। ਤੇ ਜਿਸ ਕਿਸੇ ਨੇ ਜ਼ਮੀਨ ਲੈਣੀ ਹੋਵੇ ਉਹ ਤੁਰੰਤ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਧੰਨਵਾਦ।